ਸਾਧ ਸੰਗਤ ਜੀ, ਅੱਜ ਜਿਹੜੀ ਗੱਲ ਕਰਨੀ ਆ, ਇੱਕ ਸਰਕਾਰ ਵੱਲੋਂ ਫਰਮਾਨ ਜਾਰੀ ਹੋਇਆ, ਉਹ ਇਹ ਆ ਵੀ ਸਰਕਾਰ ਨੇ ਕਿਹਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਬੱਸਾਂ ਦੇ ਵਿੱਚ ਉਤਾਰੀਆਂ ਜਾਣ। ਦੇਖੋ, ਅੱਜ ਵੀ ਉਸ ਯੋਧੇ ਦੀ ਤਸਵੀਰ ਤੋਂ ਸਰਕਾਰਾਂ ਡਰਦੀਆਂ ਨੇ। ਉਹਦਾ ਪ੍ਰਤਾਪ ਹੀ ਇੰਨਾ ਸੀਗਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੌਣ ਨਹੀਂ ਜਾਣਦਾ। ਜਦੋਂ ਉਹਨਾਂ ਦਾ ਨਾਂ ਲਈਦਾ, ਮਨ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ, ਸਿਰ ਝੁਕ ਜਾਂਦਾ ਉਸ ਯੋਧੇ ਦੀ ਕੁਰਬਾਨੀ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜਿਹੜੀ ਗੱਲ ਕਰਨੀ ਆ, ਇੱਕ ਸਰਕਾਰ ਵੱਲੋਂ ਫਰਮਾਨ ਜਾਰੀ ਹੋਇਆ, ਉਹ ਇਹ ਆ ਵੀ ਸਰਕਾਰ ਨੇ ਕਿਹਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਬੱਸਾਂ ਦੇ ਵਿੱਚ ਉਤਾਰੀਆਂ ਜਾਣ। ਦੇਖੋ, ਅੱਜ ਵੀ ਉਸ ਯੋਧੇ ਦੀ ਤਸਵੀਰ ਤੋਂ ਸਰਕਾਰਾਂ ਡਰਦੀਆਂ ਨੇ। ਉਹਦਾ ਪ੍ਰਤਾਪ ਹੀ ਇੰਨਾ ਸੀਗਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੌਣ ਨਹੀਂ ਜਾਣਦਾ। ਜਦੋਂ ਉਹਨਾਂ ਦਾ ਨਾਂ ਲਈਦਾ, ਮਨ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ, ਸਿਰ ਝੁਕ ਜਾਂਦਾ ਉਸ ਯੋਧੇ ਦੀ ਕੁਰਬਾਨੀ ਅੱਗੇ। ਤੇ 1984 ਦੇ ਵਿੱਚ ਸ਼ਹੀਦ ਹੋ ਗਏ, ਪਰ ਸਰਕਾਰਾਂ ਨੇ ਜਿਹੜੇ ਜ਼ਾਲਮ ਨੇ ਉਹ ਅੱਜ ਵੀ ਉਹਨਾਂ ਦੇ ਨਾਮ ਤੋਂ ਤੇ ਤਸਵੀਰਾਂ ਤੋਂ ਥਰ-ਥਰ ਕੰਬਦੇ ਨੇ। ਪਹਿਲਾਂ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਕਿ ਹਰਿਆਣੇ ਦੇ ਵਿੱਚ ਖੱਟੜ ਨੇ ਕਹਿਤਾ ਸੀ ਗੁਰੂ ਘਰ ਦੇ ਵਿੱਚ ਜਿਹੜੀਆਂ ਹੈਗੀਆਂ ਤਸਵੀਰਾਂ ਉਹ ਲਾਹੀਆਂ ਜਾਣ, ਮੈਂ ਨਹੀਂ ਆਉਣਾ। ਫਿਰ ਉਸ ਟਾਈਮ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲਿਆਂ ਵੱਲੋਂ ਇੱਕ ਮੁਹਿੰਮ ਛੇੜੀ ਗਈ। ਉਹਨਾਂ ਨੇ ਹਿੱਕ ਠੋਕ ਕੇ ਹਰਿਆਣੇ ਦੇ ਨੌਜਵਾਨਾਂ ਨੇ ਕਿਹਾ ਵੀ ਅਸੀਂ ਗੁਰੂ ਘਰਾਂ ਦੇ ਵਿੱਚ ਤਸਵੀਰਾਂ ਲਾਵਾਂਗੇ ਜੀ, ਜੁਰਤਾਂ ਲਾ ਕੇ ਦੇਖੋ। ਫਿਰ ਉਹਨਾਂ ਨੇ ਸਾਰੇ ਹਰਿਆਣੇ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਜਿੰਨੇ ਤਸਵੀਰਾਂ ਉਹ ਲਾਈਆਂ। ਤੇ ਹੁਣ ਜਿਹੜੀ ਮੌਜੂਦਾ ਭਗਵੰਤ ਮਾਨ ਸਰਕਾਰ ਨੇ ਫਰਮਾਨ ਜਾਰੀ ਕਰਤਾ ਵੀ ਬੱਸਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਹਟਾਈਆਂ ਜਾਣ। ਜਿਹੜੇ ਗੁਰਸਿੱਖ ਵੀਰ ਨੇ ਉਹ ਵੱਧ ਚੜ੍ਹ ਕੇ ਸਾਰੀਆਂ ਬੱਸਾਂ ਦੇ ਵਿੱਚ ਕੀ ਸਾਰੀਆਂ ਵਹੀਕਲਾਂ ਦੇ ਉੱਤੇ, ਸ਼ੀਸ਼ਿਆਂ ਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀਆਂ ਤਸਵੀਰਾਂ ਲਾਈਆਂ ਜਾਣ। ਜਿੰਨੀਆਂ ਵੀ ਮੋਟਰ ਗੱਡੀਆਂ ਜਿਹਦੇ ਜਿਹਦੇ ਕੋਲੇ ਵਹੀਕਲ ਆ, ਉਹਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਯੋਧੇ ਦੀ ਤਸਵੀਰ ਲਾਈ ਜਾਵੇ, ਕਿਉਂਕਿ ਉਹ ਸਾਡੇ ਜਰਨੈਲ ਨੇ ਹੋਏ ਨੇ ਜਿਨ੍ਹਾਂ ਨੇ ਜੋ ਕਿਹਾ ਕੀਤਾ, ਸ਼ਹੀਦੀ ਦਿੱਤੀ, ਜਿਨ੍ਹਾਂ ਨੇ ਭਾਰਤ ਸਰਕਾਰ ਦੀਆਂ ਹਕੂਮਤਾਂ ਦੇ ਨਾਲ ਟੱਕਰ ਲਾਈ। ਉੱਥੇ ਜਿਹੜੇ ਕਹਿੰਦੇ ਸੀ ਅਸੀਂ 2 ਘੰਟਿਆਂ ਦੇ ਵਿੱਚ ਸਾਰਾ ਕੁਝ ਸਰ ਕਰ ਦਾਂਗੇ, 5-6 ਦਿਨ ਉਹਨਾਂ ਨੇ ਜਿਹੜੀ ਹੈਗੀ ਸਰਕਾਰ ਦੀ ਨੀਂਦ ਉਡਾਤੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਫੌਜੀ ਮਾਰੇ। ਅੱਗੇ ਸ਼ਹੀਦੀ ਦਿਹਾੜੇ ਆ ਰਹੇ ਨੇ ਜੂਨ 1984, ਤੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਨੇ, ਉਦੋਂ ਤੱਕ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਘਰ ਦੇ ਵਿੱਚ, ਗੁਰੂ ਘਰ ਦੇ ਵਿੱਚ, ਹਰ ਇੱਕ ਵਹੀਕਲ ਦੇ ਵਿੱਚ ਨੌਜਵਾਨ ਤਸਵੀਰਾਂ ਲਾਉਣ ਤੇ ਸਰਕਾਰ ਨੂੰ ਦੱਸਣ ਜਿਹੜੇ ਸਾਡੇ ਸ਼ਹੀਦ ਨੇ ਉਹ ਸਾਡੇ ਆਦਰਸ਼ ਨੇ ਤੇ ਅਸੀਂ ਉਹ ਪ੍ਰੇਰਣਾ ਸਰੋਤ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਸਰਕਾਰ ਕੌਣ ਹੁੰਦੀ ਹੈ ਲਾਹੁਣ ਵਾਲੀ? ਜਿੰਨਾ ਸਰਕਾਰ ਇਹ ਤੋਂ ਵਿਰੋਧ ਕਰੇਗੀ ਉਨਾ ਹੀ ਇਹ ਜਰਨੈਲ ਹੈ ਵੀ ਜਰਨੈਲ ਤੇ ਨਾਂ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਉਸ ਜਰਨੈਲ ਨੂੰ ਉਨੀ ਉਹਦੀ ਚੜ੍ਹਾਈ ਹੋਊਗੀ। ਦਿਲਾਂ ਦੇ ਵਿੱਚ ਨੂੰ ਚੁੱਕ ਕੇ ਕੱਢ ਸਕਦੇ ਸੰਤਾਂ ਨੂੰ। ਜਿਹੜੇ ਗੁਰਸਿੱਖ ਨੇ, ਸੰਤਾਂ ਨੂੰ ਪਿਆਰ ਕਰਦੇ ਨੇ, ਗੁਰੂਆਂ ਨੂੰ ਪਿਆਰ ਕਰਦੇ ਨੇ, ਉਹ ਗੁਰੂਆਂ ਦੀ ਤੇ ਸੰਤਾਂ ਦੀ ਤਸਵੀਰ ਆਪਣੇ ਘਰ ਦੇ ਵਿੱਚ ਸਜਾਉਣ, ਆਪਣੇ ਵਹੀਕਲ ਦੇ ਲਾਉਣ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਅਸੀਂ ਗੱਡੀ ਦੇ ਉੱਤੇ ਤਸਵੀਰ ਲਾਈ ਆ, ਦੇਖ ਲਿਓ ਲਾਹ ਕੇ, ਜੇ ਤੁਹਾਡੀ ਜ਼ਰੂਰਤ ਆ ਲਾਹ ਲਿਓ, ਜ਼ਰੂਰਤ ਨਾਲ ਹੀ ਕੰਮ ਚੱਲੂਗਾ। ਤੁਸੀਂ ਸਾਡੇ ਸ਼ਹੀਦਾਂ ਨੂੰ ਤੁਸੀਂ ਕਹਿੰਦੇ ਵੀ ਤਸਵੀਰਾਂ ਲਾਓ, ਇਹ ਨਹੀਂ ਲਹਿੰਦੀਆਂ। ਇਸ ਕਰਕੇ ਜਿੰਨੇ ਵੀ ਨੌਜਵਾਨ ਨੇ ਸਾਰੇ ਸੰਤਾਂ ਦੀਆਂ ਤਸਵੀਰਾਂ ਆਪਣੇ ਵਹੀਕਲਾਂ ਦੇ ਉੱਤੇ ਲਾਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜਿਹੜੀ ਗੱਲ ਕਰਨੀ ਆ, ਇੱਕ ਸਰਕਾਰ ਵੱਲੋਂ ਫਰਮਾਨ ਜਾਰੀ ਹੋਇਆ, ਉਹ ਇਹ ਆ ਵੀ ਸਰਕਾਰ ਨੇ ਕਿਹਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਬੱਸਾਂ ਦੇ ਵਿੱਚ ਉਤਾਰੀਆਂ ਜਾਣ। ਦੇਖੋ, ਅੱਜ ਵੀ ਉਸ ਯੋਧੇ ਦੀ ਤਸਵੀਰ ਤੋਂ ਸਰਕਾਰਾਂ ਡਰਦੀਆਂ ਨੇ। ਉਹਦਾ ਪ੍ਰਤਾਪ ਹੀ ਇੰਨਾ ਸੀਗਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੌਣ ਨਹੀਂ ਜਾਣਦਾ। ਜਦੋਂ ਉਹਨਾਂ ਦਾ ਨਾਂ ਲਈਦਾ ਮਨ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ, ਸਿਰ ਝੁਕ ਜਾਂਦਾ ਉਸ ਯੋਧੇ ਦੀ ਕੁਰਬਾਨੀ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜਿਹੜੀ ਗੱਲ ਕਰਨੀ ਆ, ਇੱਕ ਸਰਕਾਰ ਵੱਲੋਂ ਫਰਮਾਨ ਜਾਰੀ ਹੋਇਆ, ਉਹ ਇਹ ਆ ਵੀ ਸਰਕਾਰ ਨੇ ਕਿਹਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਬੱਸਾਂ ਦੇ ਵਿੱਚ ਉਤਾਰੀਆਂ ਜਾਣ। ਦੇਖੋ, ਅੱਜ ਵੀ ਉਸ ਯੋਧੇ ਦੀ ਤਸਵੀਰ ਤੋਂ ਸਰਕਾਰਾਂ ਡਰਦੀਆਂ ਨੇ। ਉਹਦਾ ਪ੍ਰਤਾਪ ਹੀ ਇੰਨਾ ਸੀਗਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੌਣ ਨਹੀਂ ਜਾਣਦਾ। ਜਦੋਂ ਉਹਨਾਂ ਦਾ ਨਾਂ ਲਈਦਾ ਮਨ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ, ਸਿਰ ਝੁਕ ਜਾਂਦਾ ਉਸ ਯੋਧੇ ਦੀ ਕੁਰਬਾਨੀ ਅੱਗੇ। ਤੇ 1984 ਦੇ ਵਿੱਚ ਸ਼ਹੀਦ ਹੋ ਗਏ, ਪਰ ਸਰਕਾਰਾਂ ਨੇ ਜਿਹੜੇ ਜ਼ਾਲਮ ਨੇ ਉਹ ਅੱਜ ਵੀ ਉਹਨਾਂ ਦੇ ਨਾਮ ਤੋਂ ਤੇ ਤਸਵੀਰਾਂ ਤੋਂ ਥਰ-ਥਰ ਕੰਬਦੇ ਨੇ। ਪਹਿਲਾਂ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਕਿ ਹਰਿਆਣੇ ਦੇ ਵਿੱਚ ਖੱਟੜ ਨੇ ਕਹਿਤਾ ਸੀ ਗੁਰੂ ਘਰ ਦੇ ਵਿੱਚ ਜਿਹੜੀਆਂ ਹੈਗੀਆਂ ਤਸਵੀਰਾਂ ਉਹ ਲਾਹੀਆਂ ਜਾਣ, ਮੈਂ ਨਹੀਂ ਆਉਣਾ। ਫਿਰ ਉਸ ਟਾਈਮ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲਿਆਂ ਵੱਲੋਂ ਇੱਕ ਮੁਹਿੰਮ ਛੇੜੀ ਗਈ। ਉਹਨਾਂ ਨੇ ਹਿੱਕ ਠੋਕ ਕੇ ਹਰਿਆਣੇ ਦੇ ਨੌਜਵਾਨਾਂ ਨੇ ਕਿਹਾ ਵੀ ਅਸੀਂ ਗੁਰੂ ਘਰਾਂ ਦੇ ਵਿੱਚ ਤਸਵੀਰਾਂ ਲਾਵਾਂਗੇ ਜੀ, ਜੁਰਤਾਂ ਲਾ ਕੇ ਦੇਖੋ। ਫਿਰ ਉਹਨਾਂ ਨੇ ਸਾਰੇ ਹਰਿਆਣੇ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਜਿੰਨੇ ਤਸਵੀਰਾਂ ਉਹ ਲਾਈਆਂ। ਤੇ ਹੁਣ ਜਿਹੜੀ ਮੌਜੂਦਾ ਭਗਵੰਤ ਮਾਨ ਸਰਕਾਰ ਨੇ ਫਰਮਾਨ ਜਾਰੀ ਕਰਤਾ ਵੀ ਬੱਸਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਹਟਾਈਆਂ ਜਾਣ। ਜਿਹੜੇ ਗੁਰਸਿੱਖ ਵੀਰ ਨੇ ਉਹ ਵੱਧ ਚੜ੍ਹ ਕੇ ਸਾਰੀਆਂ ਬੱਸਾਂ ਦੇ ਵਿੱਚ ਕੀ ਸਾਰੀਆਂ ਵਹੀਕਲਾਂ ਦੇ ਉੱਤੇ, ਸ਼ੀਸ਼ਿਆਂ ਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀਆਂ ਤਸਵੀਰਾਂ ਲਾਈਆਂ ਜਾਣ। ਜਿੰਨੀਆਂ ਵੀ ਮੁਫਤ ਗੱਡੀਆਂ ਜਿਹਦੇ ਜਿਹਦੇ ਕੋਲੇ ਵਹੀਕਲ ਆ, ਉਹਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਯੋਧੇ ਦੀ ਤਸਵੀਰ ਲਾਈ ਜਾਵੇ, ਕਿਉਂਕਿ ਉਹ ਸਾਡੇ ਜਰਨੈਲ ਨੇ ਹੋਏ ਨੇ ਜਿਨ੍ਹਾਂ ਨੇ ਜੋ ਕਿਹਾ ਕੀਤਾ, ਸ਼ਹੀਦੀ ਦਿੱਤੀ, ਜਿਨ੍ਹਾਂ ਨੇ ਭਾਰਤ ਸਰਕਾਰ ਦੀਆਂ ਹਕੂਮਤਾਂ ਦੇ ਨਾਲ ਟੱਕਰ ਲਾਈ। ਉੱਥੇ ਜਿਹੜੇ ਕਹਿੰਦੇ ਸੀ ਅਸੀਂ 2 ਘੰਟਿਆਂ ਦੇ ਵਿੱਚ ਸਾਰਾ ਕੁਝ ਸਰ ਕਰ ਦਾਂਗੇ, 5-6 ਦਿਨ ਉਹਨਾਂ ਨੇ ਜਿਹੜੀ ਹੈਗੀ ਸਰਕਾਰ ਦੀ ਨੀਂਦ ਉਡਾ ਦਿੱਤੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਫੌਜੀ ਮਾਰੇ। ਅੱਗੇ ਸ਼ਹੀਦੀ ਦਿਹਾੜੇ ਆ ਰਹੇ ਨੇ ਜੂਨ 1984, ਤੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਨੇ, ਉਦੋਂ ਤੱਕ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਘਰ ਦੇ ਵਿੱਚ, ਗੁਰੂ ਘਰ ਦੇ ਵਿੱਚ, ਹਰ ਇੱਕ ਵਹੀਕਲ ਦੇ ਵਿੱਚ ਨੌਜਵਾਨ ਤਸਵੀਰਾਂ ਲਾਉਣ ਤੇ ਸਰਕਾਰ ਨੂੰ ਦੱਸਣ ਜਿਹੜੇ ਸਾਡੇ ਸ਼ਹੀਦ ਨੇ ਉਹ ਸਾਡੇ ਆਦਰਸ਼ ਨੇ ਤੇ ਅਸੀਂ ਉਹ ਪ੍ਰੇਰਣਾ ਸਰੋਤ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਸਰਕਾਰ ਕੌਣ ਹੁੰਦੀ ਹੈ ਲਾਹੁਣ ਵਾਲੀ? ਜਿੰਨਾ ਸਰਕਾਰ ਇਹ ਤੋਂ ਵਿਰੋਧ ਕਰੇਗੀ, ਉਨਾ ਹੀ ਇਹ ਜਰਨੈਲ ਹੈ ਵੀ ਜਰਨੈਲ ਤੇ ਨਾਂ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਉਸ ਜਰਨੈਲ ਨੂੰ ਉਨੀ ਉਹਦੀ ਚੜ੍ਹਾਈ ਹੋਊਗੀ। ਦਿਲਾਂ ਦੇ ਵਿੱਚ ਨੂੰ ਚੁੱਕ ਕੇ ਕੱਢ ਸਕਦੇ ਸੰਤਾਂ ਨੂੰ। ਜਿਹੜੇ ਗੁਰਸਿੱਖ ਨੇ, ਸੰਤਾਂ ਨੂੰ ਪਿਆਰ ਕਰਦੇ ਨੇ, ਗੁਰੂਆਂ ਨੂੰ ਪਿਆਰ ਕਰਦੇ ਨੇ, ਉਹ ਗੁਰੂਆਂ ਦੀ ਤੇ ਸੰਤਾਂ ਦੀ ਤਸਵੀਰ ਆਪਣੇ ਘਰ ਦੇ ਵਿੱਚ ਸਜਾਉਣ, ਆਪਣੇ ਵਹੀਕਲ ਦੇ ਲਾਉਣ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹਣਾ, ਅਸੀਂ ਗੱਡੀ ਦੇ ਉੱਤੇ ਤਸਵੀਰ ਲਾਈ ਆ, ਦੇਖ ਲਿਓ ਲਾਹ ਕੇ, ਜੇ ਤੁਹਾਡੀ ਜ਼ਰੂਰਤ ਆ ਲਾਹ ਲਿਓ, ਜ਼ਰੂਰਤ ਨਾਲ ਹੀ ਕੰਮ ਚੱਲੂਗਾ। ਤੁਸੀਂ ਸਾਡੇ ਸ਼ਹੀਦਾਂ ਨੂੰ ਤੁਸੀਂ ਕਹਿੰਦੇ ਵੀ ਤਸਵੀਰਾਂ ਲਾਓ, ਇਹ ਨਹੀਂ ਲਹਿੰਦੀਆਂ। ਇਸ ਕਰਕੇ ਜਿੰਨੇ ਵੀ ਨੌਜਵਾਨ ਨੇ, ਸਾਰੇ ਸੰਤਾਂ ਦੀਆਂ ਤਸਵੀਰਾਂ ਆਪਣੇ ਵਹੀਕਲਾਂ ਦੇ ਉੱਤੇ ਲਾਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।